ਮਿਲਕਫੈਡ ਦੀ ਮੈਨੇਜਮੈਂਟ ਵੱਲੋਂ ਸਾਲ 2023 ਵਿੱਚ ਸੀਟੀਸੀ ਨਿਯਮਾਂ ਦੇ ਮਿਲਕਫੈਡ ਤੋਂ ਪਏ ਬੁਰੇ ਪ੍ਰਭਾਵਾਂ ਦੀ ਪੜਤਾਲ ਕਰਨ ਲਈ ਕਮੇਟੀ ਦਾ ਨਿਰਮਾਣ ਕੀਤਾ ਗਿਆ ਸੀ, ਜਿਸ ਨੇ 5-6 ਮਹੀਨੇ ਪੜਤਾਲ ਕਰਨ ਉਪਰੰਤ ਆਪਣੀ ਰਿਪੋਰਟ ਦਿੱਤੀ, ਜਿਸ ਦੇ ਆਧਾਰ ਤੇ ਮਿਲਕਫੈਡ ਦੇ ਬੋਰਡ ਆਫ ਡਾਇਰੈਕਟਰਜ਼ ਅਤੇ ਚੇਅਰਮੈਨ ਸਾਹਿਬ ਵੱਲੋਂ 16 ਫਰਵਰੀ 2025 ਦੀ ਮੀਟਿੰਗ ਵਿੱਚ ਪੰਜਾਬ ਸਰਕਾਰ ਦੀ ਤਰਜ਼ ਤੇ ਬਣੇ ਸਰਵਿਸ ਰੂਲਸ 2023 ਦੀ ਪ੍ਰਵਾਨਗੀ ਦਿੱਤੀ ਗਈ, ਜਿਸ ਤੋਂ ਬਾਅਦ ਮਿਲਕਫੈਡ ਵੱਲੋਂ ਇਹ ਫਾਈਲ ਫਾਈਨਲ ਪ੍ਰਵਾਨਗੀ ਲਈ ਆਰਸੀਐਸ ਪੰਜਾਬ ਕੋਲ ਭੇਜ ਦਿੱਤੀ ਗਈ, ਪਰੰਤੂ ਉਸ ਵੱਲੋਂ ਇਨ੍ਹਾਂ ਨਿਯਮਾਂ ਦੀ ਪ੍ਰਵਾਨਗੀ ਦੇਣ ਦੀ ਬਜਾਏ ਫਾਈਲ ਦਫ਼ਤਰ ਤੋਂ ਦਫ਼ਤਰ ਘੁਮਾਈ ਜਾ ਰਹੀ ਸੀ। ਇਹ ਜਾਣਕਾਰੀ ਅੱਜ ਮਿਲਕਫੈਡ ਅਤੇ ਮਿਲਕ ਪਲਾਂਟ ਵਰਕਰ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਵੇਰਕਾ ਮਿਲਕ ਪਲਾਂਟ ਮੋਹਾਲੀ ਫੇਜ਼ 6 ਗੇਟ ਸਾਹਮਣੇ ਰੋਸ ਧਰਨਾ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਗਟ ਕੀਤੀ। ਇਸ ਮੌਕੇ ਸਤਵੰਤ ਸਿੰਘ, ਜਨਰਲ ਸਕੱਤਰ ਬਲਕਰਨਵੀਰ ਸਿੰਘ ਅਤੇ ਯੂਨੀਅਨ ਦੇ ਹੋਰ ਆਗੂ ਹਾਜ਼ਰ ਸਨ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਸੀਐਮ ਮਾਨ ਹਾਏ ਹਾਏ! ਵੇਰਕਾ ਵੇਚਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਵੇਰਕਾ ਵੇਚਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਨਿੱਜੀਕਰਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਨਿੱਜੀਕਰਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਨਿੱਜੀਕਰਨ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਸੀਟੀਸੀ ਹੈ ਕੀ? ਸੀਟੀਸੀ ਹੈ ਕੀ? ਸੀਟੀਸੀ ਹੈ ਕੀ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੇਰਾ ਨਾਮ ਸਤਵੰਤ ਸਿੰਘ ਹੈ ਜੀ। ਅਸੀਂ ਲਗਾਤਾਰ 7 ਜਨਵਰੀ ਤੋਂ ਇੱਥੇ ਬੈਠੇ ਹਾਂ ਜੀ ਤੇ ਅੱਜ 57ਵਾਂ, 57 ਡੇ ਹੈ ਸਾਨੂੰ ਬੈਠੇ ਨੂੰ। ਤੇ ਸਾਡੀ ਜਿਹੜੀ ਮੰਗ ਹੈ, ਉਹ ਇਹੀ ਹੈ ਵੀ ਜੋ ਸਾਡੀ ਰੂਲਾਂ ਦੀ ਫਾਈਲ ਰਜਿਸਟਰਾਰ ਸਹਿਕਾਰੀ ਸਭਾ ਆਰਸੀਐਸ ਸਾਹਿਬ ਕੋਲ ਗਈ ਹੋਈ ਹੈ, 24 ਤਰੀਕ ਦਾ ਏਜੰਡਾ ਪਾਸ ਹੋਇਆ ਹੋਇਆ ਸਰਬਸੰਮਤੀ ਨਾਲ, ਤੇ ਜਿਹੜਾ ਇਹ ਏਜੰਡਾ ਇਹ ਆਪ ਮਾਨਯੋਗ ਆਰਸੀਐਸ ਸਾਹਿਬ ਤੇ ਐਫਸੀ ਸਾਹਿਬ ਨੇ ਸਹਿਮਤੀ ਨਾਲ ਬਣਵਾਇਆ ਤੇ 24 ਤਰੀਕ ਤੋਂ ਤੁਸੀਂ ਲਾ ਲਓ ਅੱਜ 4 ਤਰੀਕ ਹੋ ਗਈ, ਅੱਜ ਤੱਕ ਉਹਨਾਂ ਵੱਲੋਂ ਨੋਟੀਫਿਕੇਸ਼ਨ ਜਾਂ ਚਿੱਠੀ ਜਾਰੀ ਨਹੀਂ ਹੋਈ। ਅੱਜ ਅਸੀਂ ਤਾਂ ਹੀ ਮੋਹਾਲੀ ਪਲਾਂਟ ਦਾ ਗੇਟ ਬੰਦ ਕਰਿਆ, ਸਾਰਾ ਕੁਝ ਦੁੱਧ ਬਾਹਰ ਹੈ, ਸਪਲਾਈ ਜਾ ਨਹੀਂ ਰਹੀ। ਇਹ ਪ੍ਰੈਸ਼ਰ ਤਾਂ ਹੀ ਪਾਇਆ ਜਾ ਰਿਹਾ ਵੀ ਜਲਦ ਤੋਂ ਜਲਦ ਆਰਸੀਐਸ ਸਾਹਿਬ ਸਾਨੂੰ ਚਿੱਠੀ ਦੇ ਦੇਣ, ਨੋਟੀਫਿਕੇਸ਼ਨ ਕਰ ਦੇਣ, ਤਾਂ ਖੁਸ਼ੀ-ਖੁਸ਼ੀ ਅਸੀਂ ਆਪਣੇ ਘਰਾਂ ਨੂੰ ਜਾਈਏ।
ਕੀ ਨੋਟੀਫਿਕੇਸ਼ਨ ਹੈ ਕੀ ਹੈ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕੀ ਹੈਗਾ ਉਹ?
ਉਹ ਨੋਟੀਫਿਕੇਸ਼ਨ ਇਹ ਹੈ ਜੀ ਵੀ ਜੋ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਵੇਰਕਾ ਨੂੰ ਪ੍ਰਾਈਵੇਟ ਕਰਨ ਵਾਸਤੇ CTC ਨਿਯਮ 2018 ਵਿੱਚ ਲਾਏ ਸੀਗੇ ਤੇ ਉਸ ਤੋਂ ਬਾਅਦ ਮਾਨਯੋਗ ਚੇਅਰਮੈਨ ਸਾਹਿਬ ਮਿਲਕਫੈਡ ਨਰਿੰਦਰ ਸਿੰਘ ਸ਼ੇਰਗਿੱਲ, ਉਹਨਾਂ ਨੇ ਏਜੰਡਾ ਪਾਸ ਕੀਤਾ ਵੀ ਉਹ ਜਿਹੜੇ ਕਾਲੇ ਕਾਨੂੰਨ ਹੈ, ਪ੍ਰਾਈਵੇਟਾਈਜੇਸ਼ਨ ਵੱਲ ਪਲਾਂਟਾਂ ਨੂੰ ਲੈ ਕੇ ਜਾ ਰਹੇ ਆ, ਵੀ ਉਹਨਾਂ ਨੂੰ ਰੱਦ ਕਰਕੇ ਨਵੇਂ ਰੂਲ ਪਾਸ ਕੀਤੇ ਜਾਣ। ਉਹ ਸਰਬਸੰਮਤੀ ਨਾਲ ਪਾਸ ਕਰ ਦਿੱਤੇ ਗਏ ਆ।
ਤੇ ਇਹਦੇ ਵਿੱਚ ਕੋਈ ਤੁਹਾਡੇ ਪੇ ਦੇ ਉੱਤੇ ਵੀ ਫਰਕ ਪੈ ਰਿਹਾ ਹੈਗਾ, ਕੋਈ ਤੁਹਾਡੇ ਪੇ ਸਕੇਲ ਤੇ?
ਹਾਂਜੀ, ਪੇ ਦੇ ਨਾਲ ਜਿਹੜਾ ਫਰਕ ਹੈ, ਉਹ ਇਹ ਹੈ ਵੀ ਜੋ ਸਾਨੂੰ ਸਰਕਾਰ ਦੇ ਬਰਾਬਰ ਦੀਆਂ ਤਨਖਾਹਾਂ ਨੇ, ਪੇ ਸਕੇਲ ਆ, ਉਹ ਲਾਗੂ ਹੋ ਰਹੇ ਆ ਜੀ।
ਤੇ ਕਿੰਨੇ ਕੁ ਲੋਕ ਸਫਰ ਨੇ ਇਹਦੇ ਨਾਲ, ਕਿੰਨੇ ਕੁ EMPLOYEES ਨੇ ਇਹਦੇ ਵਿੱਚ ਨਾਲ ਇਸ ਵੇਲੇ?
ਇਹਦੇ ਵਿੱਚ ਜਿਹੜਾ ਵੀ ਸਾਡਾ ਰੈਗੂਲਰ EMPLOYEE ਹੈ, 4-500 ਬੰਦਾ, ਉਹ ਸਾਰਾ ਹੀ ਪ੍ਰਭਾਵਿਤ ਹੋ ਰਿਹਾ ਜੀ।
ਤੇ ਤੁਸੀਂ ਵਾਰਤਾ ਕੀਤੀ ਹੈ ਕੋਈ ਤੇ ਆਫੀਸਰ ਆਰਸੀਐਸ ਸਾਹਿਬ ਨੇ, ਕੀ ਕਹਿੰਦੇ ਨੇ ਹੁਣ?
ਅਸੀਂ ਦੇਖੋ ਜੀ, 7 ਜਨਵਰੀ ਤੋਂ ਲੈ ਕੇ ਅੱਜ ਤੱਕ ਕਾਫੀ ਵਾਰ ਸਾਡੀਆਂ ਐਫਸੀ ਸਾਹਿਬ, ਐਮਡੀ ਸਾਹਿਬ ਤੇ ਆਰਸੀਐਸ ਸਾਹਿਬ ਨਾਲ ਮੀਟਿੰਗਾਂ ਹੋ ਚੁੱਕੀਆਂ। ਉਹਨਾਂ ਵੱਲੋਂ ਹੀ ਬਣਾਇਆ ਗਿਆ ਤੇ ਉਹਨਾਂ ਨੇ ਸਾਨੂੰ ਇਹੀ ਭਰੋਸਾ ਦਿੱਤਾ ਵੀ ਜਲਦ ਤੋਂ ਜਲਦ ਕਰ ਦਿੱਤਾ ਜਾਊਗਾ, ਪਰ ਹੁਣ ਅਸੀਂ ਹਾਰ ਥੱਕ ਕੇ ਗੇਟ ਬੰਦ ਕੀਤਾ। ਅਸੀਂ ਮਿਲਕ ਪਲਾਂਟਾਂ ਦਾ ਨੁਕਸਾਨ ਨਹੀਂ ਚਾਹੁੰਦੇ, ਪਰ ਸਾਨੂੰ ਕਈ ਵਾਰ ਐਂ ਲੱਗਦਾ ਵੀ ਆਰਸੀਐਸ ਸਾਹਿਬ ਜਾਣਬੁੱਝ ਕੇ ਫਾਈਲ ਨੂੰ ਰੋਕ ਰਹੇ ਆ।
ਤੇ ਨਹੀਂ ਕੋਈ ਟਾਈਮ ਦਿੱਤਾ ਉਹਨਾਂ ਨੇ ਕਿ ਸਿਰਫ ਕਹਿ ਰਹੇ ਹੈਗੇ ਕਿ ਬਸ ਕਰ ਦਵਾਂਗੇ, ਕੋਈ ਟਾਈਮ ਕੁਝ ਨਹੀਂ ਦੇ ਰਹੇ?
ਕੋਈ ਟਾਈਮ ਨਹੀਂ ਦਿੱਤਾ ਜੀ। ਉਹ ਸਿਰਫ ਐਂ ਕਹਿੰਦੇ ਆ ਵੀ ਹੋ ਗਿਆ ਤੁਹਾਡਾ ਕੰਮ, ਕਰ ਦਾਂਗੇ, ਕਰ ਦਾਂਗੇ।
ਤੁਸੀਂ ਸੀਐਮ ਸਾਹਿਬ ਤੱਕ ਅਪਰੋਚ ਕੀਤੀ ਹੈਗੀ ਹੈ ਸੰਬੰਧਿਤ ਇਸ ਆਪਣੇ ਮਸਲੇ ਨੂੰ ਲੈ ਕੇ?
ਦੇਖੋ, ਮਾਨਯੋਗ ਸੀਐਮ ਸਾਹਿਬ, ਉਹ ਸਾਡਾ ਅਦਾਰਾ ਜੀ, ਉਹ ਸਾਡੇ ਅਦਾਰੇ ਦੇ ਮੰਤਰੀ ਵੀ ਆ, ਪਰ ਉੱਥੇ ਤੱਕ ਸਾਡੀ ਅਪਰੋਚ ਹੋ ਨਹੀਂ ਰਹੀ। ਅਸੀਂ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਮੇਲ ਵੀ ਕਰਦੇ ਆ ਟਾਈਮਲੀ, ਪਰ ਸਾਨੂੰ ਕੋਈ ਸਮਾਂ ਨਹੀਂ ਦਿੱਤਾ ਜਾ ਰਿਹਾ। ਅਸੀਂ ਚਾਹੁੰਦੇ ਆ ਵੀ ਉਹ ਨਾਲ ਦੀ ਨਾਲ ਸਾਡਾ ਮਸਲਾ ਹੱਲ ਕਰਵਾਉਣ।
ਤੇ ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ? ਜੇ ਕੁਝ ਤੁਸੀਂ ਆਪਣੇ ਵੱਲੋਂ ਅਲਟੀਮੇਟਮ ਦੇ ਰਹੇ ਹੋ ਕੁਝ ਤੁਸੀਂ ਅੱਜ ਸਰਕਾਰ ਨੂੰ ਆਪਾਂ ਸਾਡੇ ਮਾਧਿਅਮ ਰਾਹੀਂ?
ਦੇਖੋ ਜੀ, ਅਸੀਂ 11 ਵਜੇ ਦਾ ਇਹ ਪਲਾਂਟ ਦੇ ਗੇਟ ਤੇ ਬੈਠੇ ਆ ਤੇ ਜਦੋਂ ਤੱਕ ਆਰਸੀਐਸ ਸਾਹਿਬ ਚਿੱਠੀ ਜਾਰੀ ਨਹੀਂ ਕਰਦੇ, ਨੋਟੀਫਿਕੇਸ਼ਨ ਨਹੀਂ ਕਰਦੇ, ਅਸੀਂ ਇੱਥੋਂ ਉੱਠਣਾ ਨਹੀਂ, ਚਾਹੇ ਕੁਛ ਮਰਜ਼ੀ ਹੋ ਜੇ।
ਕੋਈ ਅਣਮਿੱਥਾ ਸਮਾਂ ਜਦ ਤੱਕ
ਇਹ ਅਣਮਿੱਥੇ ਸਮੇਂ ਲਈ ਗੇਟ ਬੰਦ ਰਹੂਗਾ ਜੀ, ਜਦੋਂ ਤੱਕ ਆਰਸੀਐਸ ਸਾਹਿਬ ਸਾਨੂੰ ਚਿੱਠੀ ਨਹੀਂ ਦਿੰਦੇ।
ਤੁਹਾਨੂੰ ਲੱਗਦਾ ਹੈਗਾ ਕਿ ਤੁਸੀਂ ਬੈਠੇ ਹੈਗੇ ਇਸ ਵੇਲੇ, ਇਸ ਹਿਸਾਬ ਨਾਲ ਤੁਹਾਡੀ ਗੱਲ ਮੰਨ ਲਈ ਜਾਵੇਗੀ? ਇਹ ਲੋਕੀ ਸਫਰ ਨਹੀਂ ਕਰਨਗੇ ਇਸ ਦੇ ਵਿੱਚ?
ਨਹੀਂ ਜੀ, ਲੋਕੀ ਬਿਲਕੁਲ ਵੀ ਸਫਰ ਨਹੀਂ ਕਰਨਗੇ। ਇਸ ਦਾ ਕਾਰਨ ਇਹ ਹੈ ਵੀ ਅਸੀਂ ਅੱਜ 57 ਡੇ ਆ ਵੀ 1 ਰੁਪਏ ਦਾ ਨੁਕਸਾਨ ਨਹੀਂ ਹੋਣ ਦਿੱਤਾ ਪਲਾਂਟਾਂ ਦਾ ਤੇ ਕੋਈ ਅਸੀਂ ਸੜਕ ਨਹੀਂ ਰੋਕੀ। ਜੋ ਵੀ ਪ੍ਰਸ਼ਾਸਨ ਨੇ ਸਾਨੂੰ ਕਿਹਾ।
ਨਹੀਂ, ਤੁਸੀਂ ਸਪਲਾਈ ਰੋਕਣ ਦੀ ਗੱਲ ਕਰ ਰਹੇ ਹੋ, ਫਿਰ ਕੱਲ ਨੂੰ ਲੋਕਾਂ ਨੂੰ ਨੁਕਸਾਨ ਨਹੀਂ ਹੋਏਗਾ ਇਸ ਚੀਜ਼ ਦਾ?
ਨਹੀਂ, ਨੁਕਸਾਨ ਕੁਝ ਨਹੀਂ ਹੋਣਾ ਜੀ। ਦੇਖੋ, ਇਹ ਤਾਂ ਇਹ ਚਾਹਣ, ਆਰਸੀਐਸ ਸਾਹਿਬ ਜਾਣਨ ਵੀ ਜੇ ਜਲਦ ਤੋਂ ਜਲਦ ਸਾਨੂੰ ਅੱਧੇ ਘੰਟੇ ਚਿੱਠੀ ਦੇ ਦੇਣ, ਅਸੀਂ ਨਾਲ ਦੀ ਨਾਲ ਗੇਟ ਖੋਲ ਦਾਂਗੇ।
ਠੀਕ। ਧਰਨੇ ਦੀ ਗੱਲ ਕੀਤੀ ਜਾਵੇ, ਜਿੱਥੇ ਤਹਿਸੀਲਦਾਰਾਂ ਵੱਲੋਂ ਧਰਨਾ ਲੱਗਿਆ ਸੀਗਾ, ਪੰਜਾਬ ਸਰਕਾਰ ਵੱਲੋਂ ਕਹਿ ਦਿੱਤਾ ਗਿਆ ਕਿ ਜਿਹੜੇ ਧਰਨੇ ਤੇ ਨੇ ਉਹ ਛੁੱਟੀ ਤੇ ਸਮਝ ਲਓ। ਜੇ ਕੱਲ ਨੂੰ ਤੁਹਾਡੇ ਨਾਲ ਇੱਦਾਂ ਕੋਈ ਗੱਲ ਹੋ ਜਾਂਦੀ ਕਿ ਜਿਹੜੇ ਧਰਨੇ ਤੇ ਬੈਠੇ ਛੁੱਟੀ ਤੇ ਸਮਝ ਲਓ, ਨਵੇਂ EMPLOYEE ਆ ਗਏ, ਤੁਹਾਡਾ ਕੀ ਰਣਨੀਤੀ ਰਹੇਗੀ ਉਹਦੇ ਤੇ?
ਦੇਖੋ ਜੀ, ਜਿਹੜੇ ਨਿਯਮਾਂ ਦੇ ਅਨੁਸਾਰ ਭਰਤੀ ਕੀਤੇ ਗਏ ਸੀ 850 ਮੁਲਾਜ਼ਮ, ਉਹ ਇਹਨਾਂ ਤੋਂ ਤੰਗ ਆ ਕੇ ਸਾਡਾ 600 ਮੁਲਾਜ਼ਮ ਨੌਕਰੀ ਛੱਡ ਕੇ ਚਲਾ ਗਿਆ ਜੀ।
80% ਪਲੱਸ ਛੱਡਣ ਦੀ ਐਵਰੇਜ ਆ ਰਹੀ ਹੈ ਸਾਡੀ, ਜਿਹੜਾ 2018 ਤੋਂ ਲੈ ਕੇ ਹੁਣ ਤੱਕ ਛੱਡਿਆ ਚਲੇ ਗਏ ਜੀ। ਤਾਂ ਸੀਐਮ ਸਾਹਿਬ, ਮੈਂ ਤਾਂ ਇਹ ਕਹਿੰਦਾ ਵੀ ਇਹੋ ਜਿਹੇ ਆਰਡਰ ਦੇਖਣ ਤੋਂ ਪਹਿਲਾਂ ਜਾਂ ਕਰਨ ਤੋਂ ਪਹਿਲਾਂ ਇਹ ਸੋਚ ਲੈਣ ਵੀ ਮੁਲਾਜ਼ਮ ਕੀ ਕਰਮਚਾਰੀ ਹੈਗੇ ਆ। ਸਾਡੇ ਕੋਲ ਰੈਗੂਲਰ ਪੋਸਟਾਂ ਜੀ 5000 6000 ਹੈ ਜੀ। ਅੱਜ ਸਿਰਫ ਸਾਡੇ ਕੋਲੇ ਸਿਰਫ ਰੈਗੂਲਰ ਇਹ ਰੂਲਾਂ ਦੇ ਵਿੱਚ 4-500 ਬੰਦਾ ਰਹਿ ਗਿਆ, ਬਾਕੀ ਸਾਰਾ ਆਊਟਸੋਰਸ ਕੰਮ ਕਰਦਾ ਜੀ।
ਤੇ ਸਰਕਾਰ ਨੂੰ ਤੇ ਫਿਰ ਜਿਹੜੇ ਕੰਟਰੈਕਟ ਤੇ ਮਿਲਣਗੇ ਸਸਤੇ ਪੈਣਗੇ, ਕੱਲ ਨੂੰ ਤੁਹਾਡੇ ਨਾਲ ਕੋਈ ਜਿੱਦਾਂ ਐਕਸ਼ਨ ਹੋ ਗਿਆ ਫਿਰ?
ਉਹ ਸਸਤੇ ਪੈਣ ਦੇ ਕਾਰਨ ਅਸੀਂ ਦੇਖ ਲਏ ਜੀ, ਇਹਨਾਂ ਨੇ ਕਰਕੇ ਦੇਖ ਲਏ, ਉਹ ਸਾਨੂੰ ਦੁੱਗਣੇ ਤਿੱਗਣੇ ਮਹਿੰਗੇ ਹੋ ਰਹੇ ਆ, ਕੁਆਲਿਟੀ ਨਾਲ ਕੰਪਰੋਮਾਈਜ਼ ਕਰਨਾ ਪੈ ਰਿਹਾ ਤੇ ਜਿਹੜਾ ਪ੍ਰਾਈਵੇਟਾਈਜੇਸ਼ਨ ਵਾਲਾ ਉਹ ਵੱਧਦਾ ਜਾ ਰਿਹਾ ਜੀ।
ਠੀਕ
ਮੇਰਾ ਨਾਮ ਜੀ ਬਲਕਰਨਵੀਰ ਸਿੰਘ ਆ, ਜਨਰਲ ਸਕੱਤਰ ਮਿਲਕਫੈਡ ਤੇ milk plant worker union Punjab. ਇਹ ਸਾਡਾ ਮਸਲਾ ਹੈ ਜੀ, ਪਿਛਲੇ ਇੱਕ ਸਾਲ ਤੋਂ ਇਸੇ ਤਰ੍ਹਾਂ ਆਰਸੀਐਸ ਸਾਹਿਬ ਵੱਲੋਂ ਲਟਕਾਇਆ ਜਾ ਰਿਹਾ। ਇਹ ਜਿਹੜਾ ਸਾਡਾ ਸੰਘਰਸ਼ ਹੈ, ਅੱਜ 57ਵੇਂ ਦਿਨ ਤੱਕ ਵੀ ਇਸੇ ਲਈ ਪਹੁੰਚਿਆ ਕਿਉਂਕਿ ਸਾਡੀ ਜਿਹੜੀ ਫਾਈਲ ਆ ਉਹ ਆਰਸੀਐਸ ਪੰਜਾਬ ਵੱਲੋਂ ਹਲੇ ਤੱਕ ਪਾਸ ਨਹੀਂ ਕੀਤੀ ਗਈ। ਉਹ ਏਜੰਡਾ ਵੀ ਦੁਬਾਰਾ 24/2/2025 ਨੂੰ ਪਾਸ ਕੀਤਾ ਗਿਆ ਬੋਰਡ ਵੱਲੋਂ ਤੇ ਉਹ ਏਜੰਡਾ ਹਲੇ ਤੱਕ ਆਰਸੀਐਸ ਸਾਹਿਬ ਵੱਲੋਂ ਪਾਸ ਕਰਕੇ ਸਾਨੂੰ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ।
ਸਰ, ਜਦੋਂ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ, ਜਦੋਂ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਧਰਨਾ ਨਹੀਂ ਲੱਗਣ ਦੇਵਾਂਗੇ ਕੋਈ ਵੀ, ਤੇ ਤੁਸੀਂ ਕਿੰਨਾ ਕੁ ਸੋਚਦੇ ਹੈਗੇ ਹੋ, ਕਿੰਨੀ ਕਾਬਲ ਰਹੀ ਹੈ ਸਰਕਾਰ ਇਸ ਵੇਲੇ ਤੱਕ?
ਦੇਖੋ ਜੀ, ਸਰਕਾਰ, ਹਰੇਕ ਸਰਕਾਰ ਦੀਆਂ ਆਪਣੀਆਂ ਨੀਤੀਆਂ ਹੁੰਦੀ ਆ, ਆਪਣੇ ਐਲਾਨ ਹੁੰਦੇ ਨੇ। ਤੁਸੀਂ ਪੰਜਾਬ ਦੇ ਹਾਲਾਤ ਦੇਖ ਹੀ ਰਹੇ ਹੋ ਵੀ ਧਰਨੇ ਤੇ ਕਿਵੇਂ ਹਰ ਜਗ੍ਹਾ ਧਰਨਾ ਲੱਗਿਆ ਹੋਇਆ। ਮੈਨੂੰ ਤਾਂ ਲੱਗਦਾ ਵੀ ਧਰਨਿਆਂ ਤੋਂ ਬਿਨਾਂ ਸਰਕਾਰ ਵੀ ਨਹੀਂ ਸੁਣਦੀ, ਇਸੇ ਲਈ ਮਜਬੂਰਨ ਹੋ ਕੇ ਧਰਨਾ ਲਾਉਣੇ ਪੈਂਦੇ ਆ। ਇਹ ਜਿਹੜੇ ਸਾਡੇ ਮੁਲਾਜ਼ਮ ਬੈਠੇ ਆ, ਉਹ ਕੋਈ ਇਹ ਨਹੀਂ ਹੈ ਵੀ ਪੇਪਰ ਦੇ ਕੇ ਆਏ ਹੋਏ ਆ, ਮੈਰਿਟ ਬੇਸ ਤੇ ਆਏ ਹੋਏ ਆ। ਭਰਤੀਆਂ ਇਹਨਾਂ ਨੂੰ ਇਸ ਤਰੀਕੇ ਨਾਲ ਕੀਤੀਆਂ ਗਈਆਂ ਸੀ ਸਰਕਾਰਾਂ ਵੱਲੋਂ ਵੀ ਜਿਹੜੀਆਂ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਗਈਆਂ ਸੀ, ਪੇ ਸਕੇਲ ਦਿੱਤੇ ਗਏ ਸੀ। ਉਸ ਤੋਂ ਬਾਅਦ ਧੋਖੇ ਦੇ ਨਾਲ ਇਹਨਾਂ ਨੂੰ ਅੱਧੀਆਂ ਤਨਖਾਹਾਂ ਕੰਮ ਕਰਨ ਲਈ ਪਿਛਲੇ 8 ਸਾਲਾਂ ਤੋਂ ਮਜਬੂਰ ਕੀਤਾ ਗਿਆ। ਉਸੇ ਇਨਸਾਫ ਦੇ ਫਿਰਾਕ ਦੇ ਵਿੱਚ ਸਰਕਾਰ ਤੋਂ ਉਮੀਦ ਲਾਈ ਬੈਠੇ ਨੇ, ਉਹਨੂੰ ਆਵਾਜ਼ ਸੁਣਾਉਣ ਦੇ ਲਈ ਸਾਨੂੰ ਧਰਨੇ ਲਾਉਣੇ ਪੈਂਦੇ।
ਤੇ ਜਿਹੜੇ ਤੁਹਾਡੇ ਚੇਅਰਮੈਨ ਨੇ ਸ਼ੇਰਗਿੱਲ ਜੀ, ਉਹਨਾਂ ਨਾਲ ਕੋਈ ਰਾਬਤਾ ਹੋਇਆ ਤੁਹਾਡਾ ਇਸ ਸੰਬੰਧ ਵਿੱਚ?
ਉਹਨਾਂ ਵੱਲੋਂ ਪਿਛਲੇ ਸਾਲ ਵੀ ਏਜੰਡਾ ਪਾਸ ਕੀਤਾ ਗਿਆ ਸੀ ਤੇ ਇਸ ਸਾਲ ਵੀ ਏਜੰਡਾ ਪਾਸ ਕੀਤਾ ਗਿਆ। ਉਹਨਾਂ ਵੱਲੋਂ ਪੂਰਨ ਰੂਪ ਵਿੱਚ ਸਾਥ ਦਿੱਤਾ ਗਿਆ ਪਰ ਜਿਹੜਾ ਮਸਲਾ ਆਰਸੀਐਸ ਪੰਜਾਬ ਵੱਲੋਂ ਲਟਕਾਇਆ ਜਾ ਰਿਹਾ।
ਮੈਂ ਕਿ ਤੁਸੀਂ ਸਿੱਧਾ ਸਿੱਧਾ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਆਈਏਐਸ ਲੌਬੀ ਤੇ ਕੋਈ ਜ਼ੋਰ ਨਹੀਂ ਇਹਨਾਂ ਦਾ, ਕਹਿ ਸਕਦੇ ਆਪਾਂ ਇਹ?
ਇਹ ਸਰ ਕਹਿ ਸਕਦੇ ਆ ਵੀ ਅਫਸਰਸ਼ਾਹੀ ਦੇ ਉੱਤੇ ਕੋਈ ਜ਼ੋਰ ਨਹੀਂ ਚੱਲ ਰਿਹਾ, ਕਿਉਂਕਿ ਜੇ ਮਸਲਾ ਪਾਸ ਹੋਣਾ ਹੁੰਦਾ ਹੁਣ ਨੂੰ ਇਹ ਥੋੜੇ ਦਿਨਾਂ ਦੇ ਵਿੱਚ ਹੀ ਹੋ ਜਾਣਾ ਸੀ।
ਤੁਹਾਡੇ ਨਾਲ ਲੇਡੀਜ਼ ਵੀ ਬੈਠੀਆਂ ਨੇ, ਬੱਚਿਆਂ ਦੇ ਐਗਜ਼ਾਮ ਨੇ, ਘਰ-ਬਾਰ ਵੀ ਸਾਹਮਣਾ ਹੁੰਦਾ ਹੈਗਾ, ਕਿਸ ਤਰ੍ਹਾਂ ਦੀ ਦਿੱਕਤਾਂ ਆ ਰਹੀਆਂ ਇਸ ਵੇਲੇ ਤੱਕ?
ਇਹ ਸਰ ਇੱਕ ਜਿਹੜੇ ਇੱਥੇ ਮੁਲਾਜ਼ਮ ਬੈਠੇ ਨੇ ਕਿ ਆਪਣੇ ਪਰਿਵਾਰਾਂ ਨੂੰ ਛੱਡ ਕੇ ਆਪਣੇ ਹੱਕਾਂ ਦੇ ਲਈ ਇੱਥੇ ਬੈਠੇ ਨੇ, ਬੱਚੇ ਬੱਚੇ ਵੀ ਛੱਡ ਕੇ ਬੈਠੇ ਨੇ, ਕਈਆਂ ਦੇ ਮਾਤਾ ਪਿਤਾ ਵੀ ਬਿਮਾਰ ਨੇ, ਉਹ ਵੀ ਛੱਡ ਕੇ ਬੈਠੇ ਨੇ, ਇਹੀ ਉਮੀਦ ਲਾਈ ਬੈਠੇ ਆ ਵੀ ਸ਼ਾਇਦ ਮਸਲੇ ਦਾ ਹੱਲ ਹੋ ਜਾਵੇ।
ਤੇ ਸਰ, ਕੀ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ ਸਰਕਾਰ ਨੂੰ ਸਾਡੇ ਵੱਲੋਂ ਕਿ ਆਪਾਂ ਕੋਈ ਅਲਟੀਮੇਟਮ ਦੇਣਾ ਚਾਹ ਰਹੇ ਹੈਗੇ ਆ?
ਸਰਕਾਰ ਨੂੰ ਇਹੀ ਮੈਸੇਜ ਆ ਵੀ ਸਾਡੀ ਜਿਹੜੀ ਫਾਈਲ ਆ ਜਲਦ ਤੋਂ ਜਲਦ ਉਹ ਪਾਸ ਕਰਕੇ ਸਾਨੂੰ ਅੱਜ ਹੀ ਦੇ ਦਿੱਤੀ ਜਾਵੇ, ਕਿਉਂਕਿ ਜਿਹੜਾ ਇਹ ਦੁੱਧ ਦਾ ਕੰਮ ਆ, ਅਸੀਂ ਇਹ ਨਹੀਂ ਚਾਹੁੰਦੇ ਵੀ ਦੁੱਧ ਦੀ ਇੱਕ ਬੂੰਦ ਵੀ ਖਰਾਬ ਹੋਵੇ।
ਤੇ ਸਰ, ਜਿੰਨੇ ਇੱਥੇ ਆਪਣੇ ਤੁਹਾਡੇ ਕਮੇਟੀ ਮੈਂਬਰ ਨੇ, ਸਾਰੇ ਲੋਕਲ ਨੇ ਕਿ ਬਾਹਰੋਂ ਵੀ ਨੇ ਕੋਈ?
ਇਹ ਸਰ ਜਿੰਨੇ ਵੀ ਕਮੇਟੀ ਮੈਂਬਰ ਆ ਸਾਡੇ ਪੂਰੇ ਪੰਜਾਬ ਤੋਂ, ਪੂਰੇ ਪੰਜਾਬ ਦੀ ਜਥੇਬੰਦੀ ਆ, ਪੂਰੇ ਪੰਜਾਬ ਤੋਂ ਸਾਡੇ ਮੈਂਬਰ ਨੇ ਤੇ ਜਿਹੜੇ ਮੁਲਾਜ਼ਮ ਵੀ ਬੈਠੇ ਆ ਪੂਰੇ ਪੰਜਾਬ ਤੋਂ ਬੈਠੇ ਨੇ। ਇਹ ਲੋਕਲ ਮੁਲਾਜ਼ਮ ਨਹੀਂ ਹੈਗੇ, ਸਾਰੇ ਲੋਕਲ ਵੀ ਨੇ ਤੇ ਪੂਰੇ ਪੰਜਾਬ ਤੋਂ ਵੀ ਨੇ।
ਤੇ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਜੋ ਉਰੇ ਇਕੱਠੇ ਹੋਏ ਹਾਂ, ਅਸੀਂ ਆਪਣੇ ਹੱਕਾਂ ਲਈ ਇਕੱਠੇ ਹੋਏ ਹਾਂ। ਇਹ ਸਟੋਰੀ ਸ਼ੁਰੂ ਹੋਈ ਸੀ 2018 ਦੇ ਵਿੱਚ, ਜਦੋਂ ਇਹਨਾਂ ਨੇ ESR 2018 ਨਿਯਮ ਲਾਗੂ ਕੀਤੇ ਸੀ। ਉਹਦੇ ਵਿੱਚ ਇਹਨਾਂ ਨੇ ਸਾਡੀ ਸੈਲਰੀ ਮੋਰ ਦੈਨ 50% ਘਟਾ ਦਿੱਤੀ। ਜੋ ਸਾਡੇ ਨਾਲ ਕਮਿਟਮੈਂਟ ਹੋਈ ਸੀ, ਜੋ ਅਖਬਾਰ 'ਚ ਨੋਟੀਫਿਕੇਸ਼ਨ ਆਇਆ ਸੀ, ਉਹ 'ਚ ਕਿਹਾ ਤੁਹਾਨੂੰ ਅਸੀਂ ਪੇ ਸਕੇਲ ਦੇਵਾਂਗੇ ਪੰਜਾਬ ਸਰਕਾਰ ਦੇ। ਤੁਸੀਂ ਨੋਟੀਫਾਈ ਕਰਨ ਤੋਂ ਬਾਅਦ, ਬੱਚੇ ਨੂੰ ਰੈਗੂਲਰ ਹੋਣ ਤੋਂ ਬਾਅਦ 2 ਸਾਲ ਬਾਅਦ ਕਹੋਗੇ ਅਸੀਂ ਤੈਨੂੰ ਪੇ ਸਕੇਲ ਨਹੀਂ ਦੇਣੇ, ਅਸੀਂ ਤੈਨੂੰ ਅੱਧੀ ਸੈਲਰੀ ਦੇਵਾਂਗੇ। ਅਸੀਂ ਉਹਨੂੰ ਕਿਹਾ ਵੀ ਸਰ ਗੱਲ ਸੁਣੋ, ਵੀ ਸਾਨੂੰ ਜਿਹੜੀ 40-50 ਹਜ਼ਾਰ ਦੀ ਗੱਲ ਹੋਈ ਹੋਈ ਹੈ, ਪੇ ਸਕੇਲਾਂ ਦੀ ਗੱਲ ਹੋਈ ਹੈ, ਸਾਨੂੰ ਉਹੀ ਸੈਲਰੀ ਦਿਓ। ਕਹਿੰਦੇ ਨਹੀਂ ਜੀ, ਅਸੀਂ ਤਾਂ ਤੁਹਾਨੂੰ 50% ਸੈਲਰੀ ਹੀ ਦੇਵਾਂਗੇ। ਸਾਡਾ ਸੰਘਰਸ਼ ਉਦੋਂ ਸਟਾਰਟ ਹੋਇਆ।
ਤੇ ਫਿਰ ਜਿਹੜੀ ਨੋਟੀਫਿਕੇਸ਼ਨ ਕੀਤੀ, ਉਹਦੀ ਕੋਈ ਵੈਲਿਊ ਨਹੀਂ ਰਹੀ?
ਇਹੀ ਤਾਂ ਅਸੀਂ ਇਹਨਾਂ ਸਵਾਲ ਪਾਇਆ ਸੀਗਾ। ਮੈਂ ਕਿਹਾ ਸਰ, ਸਾਡੇ ਨਾਲ ਧੱਕਾ ਹੋ ਰਿਹਾ। ਜੋ ਤੁਸੀਂ ਸਾਨੂੰ ਅਖਬਾਰ 'ਚ ਅਸੀਂ ਸਾਰੇ ਬੰਦੇ 30 35 35 40 40 ਹਜ਼ਾਰ ਰੁਪਏ ਅਸੀਂ ਲੈ ਰਹੇ ਸੀ ਆਲਰੇਡੀ। ਮੈਂ ਕਾਲਜ 'ਚ ਪਿਛਲੇ 10 ਸਾਲ ਤੋਂ ਲੈਕਚਰਰਸ਼ਿਪ ਸੀ। ਮੈਂ ਕਿਹਾ ਇੱਕ ਆਪਣਾ ਇੱਕ ਸਰਕਾਰੀ ਅਦਾਰਾ ਹੈ, ਸਰਕਾਰੀ ਨੌਕਰੀ ਹੈ, ਆਪਾਂ ਕਿਉਂ ਨਾ ਇੱਧਰ ਪ੍ਰੈਫਰੈਂਸ ਦਈਏ। ਮੈਂ ਆਪਣੀ 40,000 ਦੀ ਨੌਕਰੀ ਛੱਡ ਕੇ ਇੱਧਰ ਆਇਆ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ ਰੈਗੂਲਰ ਹੋਣ ਦੀ, ਜਦੋਂ 2 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੋਣ ਤੋਂ ਬਾਅਦ ਜਦੋਂ ਅਸੀਂ ਰੈਗੂਲਰ ਹੋਏ, ਸਾਨੂੰ 20-20 ਹਜ਼ਾਰ ਤੇ ਰੈਗੂਲਰ ਕਰ ਦਿੱਤਾ ਗਿਆ। ਅਸੀਂ ਕੋਈ ਐਮਡੀ ਸਾਹਿਬ ਨਹੀਂ ਛੱਡੇ ਜਿਹੜੇ ਆਂਦੇ ਰਹੇ ਨੇ, ਹਰੇਕ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀਆਂ ਨੇ, ਹਰੇਕ ਦੇ ਅਸੀਂ ਜਾ ਕੇ ਹੱਥ ਬੰਨੇ ਨੇ ਕਿ ਸਰ ਸਾਹਿਬ, ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਤੁਸੀਂ ਜਿਹੜੇ ਆਲਰੇਡੀ ਐਗਜ਼ਿਸਟਿੰਗ EMPLOYEE ਸੀ, ਉਹਨਾਂ ਨੂੰ 15% ਦਾ ਵਾਧਾ ਦੇ ਕੇ ਅਬਜ਼ਰਵ ਕੀਤਾ ਤੇ ਸਾਨੂੰ 50% ਘੱਟ ਸੈਲਰੀ ਤੇ ਅਬਜ਼ਰਵ ਕੀਤਾ ਹੈ। ਇਹ ਸਾਡੇ ਨਾਲ ਨਜਾਇਜ਼ ਨੇ। ਔਰ ਹਰ ਐਮਡੀ ਸਾਡੇ ਸਾਹਿਬ ਜਿੰਨੇ ਵੀ ਰਹੇ ਨੇ, ਉਹ ਮੰਨੇ ਕਿ ਤੁਹਾਡੇ ਨਾਲ ਧੱਕਾ ਹੋਇਆ ਹੋਇਆ ਹੈ, ਅਸੀਂ ਇਸ ਤੇ ਵਿਚਾਰ ਕਰਾਂਗੇ। ਪਰ ਇਹ ਵਿਚਾਰ ਕਰਦੇ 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 ਇਹਨਾਂ ਨੇ ਅੱਜ ਸਾਨੂੰ 6 ਸਾਲ ਲਾ ਦਿੱਤੇ। ਫਿਰ ਚੇਅਰਮੈਨ ਸਾਹਿਬ ਸਾਡੇ ਆਏ, ਆਪ ਸਰਕਾਰ ਆਈ, ਉਹਨਾਂ ਨੇ ਸਾਨੂੰ ਸੁਣਿਆ। ਨੋ ਡਾਊਟ ਚੇਅਰਮੈਨ ਸਾਹਿਬ ਨੇ ਸਾਨੂੰ ਬਹੁਤ ਸਾਥ ਦਿੱਤਾ ਹੈ। ਸਾਨੂੰ ਬਾਹਰ ਵੀ ਮਿਲੇ, ਅੰਦਰ ਵੀ ਮਿਲੇ, ਹਰ ਥਾਂ ਤੇ ਸਾਨੂੰ ਮਿਲੇ, ਸਾਨੂੰ ਸੁਣਿਆ। ਤੇ ਚੇਅਰਮੈਨ ਸਾਹਿਬ ਆਏ, ਉਹਨਾਂ ਨੇ ਪਹਿਲੀ ਵਾਰ ਏਜੰਡਾ ਪਾਇਆ ਵੀ ਨਹੀਂ, ਇਹ ਜਿਹੜੇ ਕਾਨੂੰਨ ਨੇ, ਇਹ ਕਾਲੇ ਕਾਨੂੰਨ ਨੇ, ਇਹ ਰੱਦ ਹੋਣੇ ਚਾਹੀਦੇ ਨੇ, ਕਿਉਂਕਿ ਅਸੀਂ 800 ਬੰਦਾ ਭਰਤੀ ਕੀਤਾ ਸੀ, ਉਹਦੇ ਵਿੱਚੋਂ ਸਾਡਾ 700 ਬੰਦਾ ਛੱਡ ਕੇ ਚਲੇ ਗਿਆ। ਉਹ ਜਿਹੜਾ ਬੰਦਾ ਛੱਡ ਕੇ ਗਿਆ, ਉਹ 2-2 ਸਾਲ ਟਾਈਮ ਲਾ ਕੇ ਗਿਆ, ਲੱਖਾਂ ਕਰੋੜ ਰੁਪਏ ਦਾ ਬਰਡਨ ਐਕਸਟਰਾ ਕ੍ਰੀਏਟ ਕੀਤਾ ਹੈ, ਜੋ ਕਿ ਸਾਡਾ ਨੁਕਸਾਨ ਹੋਇਆ। ਉਹ 700 ਬੰਦੇ ਦਾ ਕੰਮ ਵੀ ਅਸੀਂ ਲੋਕ ਹੀ ਕਰਦੇ ਪਏ ਆ। ਸਾਡੇ ਜਿਹੜੇ EMPLOYEES ਹੈਗੇ ਨੇ, ਉਹ ਦੋ ਦੋ ਤਿੰਨ ਤਿੰਨ ਚਾਰਜ ਲੈ ਕੇ ਬੈਠੇ ਹੋਏ ਨੇ। ਕਹਿਣ ਦਾ ਮਤਲਬ ਇਹ ਹੈ ਕਿ ਐਕਸਟਰਾ ਬਰਡਨ ਜਿਹੜੇ EMPLOYEE ਛੱਡ ਕੇ ਚਲੇ ਗਏ। ਕਹਿਣ ਦਾ ਮਤਲਬ ਇਹ ਹੈ
ਸਰ, ਜਿੱਥੇ ਚੇਅਰਮੈਨ ਸਾਹਿਬ ਦੀ ਗੱਲ ਨਹੀਂ IAS lobby ਮੰਨ ਰਹੀ ਹੈ, ਤੁਹਾਨੂੰ ਲੱਗਦਾ ਧਰਨਾ ਲਗਾ ਕੇ ਮੰਨੇਗੀ ਹੁਣ IAS lobby?
ਦੇਖੋ, ਕਹਿ ਤਾਂ ਗੱਲ ਕੀ ਹੈ, ਚੇਅਰਮੈਨ ਸਾਹਿਬ ਦੀ ਡਿਊਟੀ ਸੀ ਕਿ ਉਹਨਾਂ ਨੇ
ਕਿਉਂਕਿ ਸਰਕਾਰ ਦੇ ਨੁਮਾਇੰਦੇ ਨੇ ਉਹ ਇਸ ਵੇਲੇ।
ਨੋ ਡਾਊਟ ਸਰ, ਸਾਹਿਬ ਦੀ ਦੁਕਾਨ ਨੇ। ਜੇ ਆਪਾਂ ਸਿਸਟਮ ਸਾਡੇ ਨੂੰ ਸਮਝੀਏ, ਸਾਡਾ ਜਿਹੜਾ ਹੈ ਸਹਿਕਾਰੀ ਅਦਾਰਾ, ਇਹ ਪਹਿਲਾ ਏਜੰਡਾ ਸਾਡੇ ਬੋਰਡ ਚੋਂ ਪਾਸ ਹੋਣਾ ਹੈ। ਸਾਡੇ ਜਿਹੜੇ ਉੱਥੇ ਬੋਰਡ ਆਫ ਡਾਇਰੈਕਟਰਸ ਬੈਠੇ ਨੇ, ਪਹਿਲਾਂ ਉਹ ਐਗਰੀ ਕਰਨਗੇ, ਉਹ ਆਪਣੇ ਕੋਲ ਲਿਖ ਕੇ ਦੇਣਗੇ, ਏਜੰਡਾ ਪਾਸ।
ਪਰ ਹੈਗਾ ਪੰਜਾਬ ਸਰਕਾਰ ਦੇ ਅਧੀਨ ਹੀ ਆ ਸਾਰਾ ਕੁਝ।
ਇਹ ਅਦਾਰਾ ਸਹਿਕਾਰੀ ਹੈ ਜੀ, ਠੀਕ ਹੈ। ਇਹਦੀ ਵਰਕਿੰਗ ਕੈਪੀਟਲ ਅਸੀਂ ਜਨਰੇਟ ਕਰਦੇ ਹਾਂ, ਜਿਹੜੀ ਕੈਪੀਟਲ ਇਨਵੈਸਟਮੈਂਟ ਹੈ ਉਹ ਸਾਨੂੰ ਪੰਜਾਬ ਸਰਕਾਰ ਦਿੰਦੀ ਹੈ।
ਹੁਣ ਅਸੀਂ ਚੇਅਰਮੈਨ ਸਾਹਿਬ ਨੂੰ ਕਿਹਾ, ਚੇਅਰ ਸਾਹਿਬ ਨੇ ਬਕਾਇਦਾ ਬੋਰਡ ਮੀਟਿੰਗ ਰੱਖੀ, ਉਹ ਏਜੰਡਾ ਪਾਸ ਕੀਤਾ ਵੀ ਇਹ ਚੀਜ਼ ਸੀਟੀਸੀ ਰੱਦ ਹੋਣੇ ਚਾਹੀਦੇ ਹੈਗੇ ਨੇ, ਬੱਚਿਆਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ ਤੇ ਪੇ ਸਕੇਲ ਪੁਰਾਣੇ ਸਾਡੇ ਬਹਾਲ ਹੋਣੇ ਚਾਹੀਦੇ ਨੇ। ਚੇਅਰਮੈਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ, ਆਪਣੇ ਉਹਨਾਂ ਨੇ ਜਿਹੜੇ ਕੌਲ ਸੀ ਉਹ ਪੁਗਾਏ, ਬੋਰਡ ਏਜੰਡਾ, ਬੋਰਡ ਮੀਟਿੰਗ ਹੋਈ, ਏਜੰਡਾ ਪਾਸ ਹੋਇਆ, ਉਸ ਤੋਂ ਬਾਅਦ ਉਹ ਆਰਸੀਐਸ ਸਾਹਿਬ ਨੂੰ ਭੇਜ ਦਿੱਤਾ ਗਿਆ। ਆਰਸੀਐਸ ਜਿਹੜਾ ਡਿਪਾਰਟਮੈਂਟ ਹੈ, ਪਿਓਰਲੀ ਸਰਕਾਰ ਦਾ ਡਿਪਾਰਟਮੈਂਟ ਹੈ, ਔਰ ਸਾਡੀ ਫਾਈਲ ਇੱਕ ਸਾਲ ਉੱਥੇ ਲਟਕੀ, ਸਾਨੂੰ ਨਹੀਂ ਰਾਹ ਪਾਇਆ ਗਿਆ ਵੀ ਕੀ ਕਿੰਨੇ ਫਾਈਲ ਪਾਸ ਹੋਊਗੀ, ਨਹੀਂ ਹੋਊਗੀ, ਕਿਸ ਤਰ੍ਹਾਂ ਹੋਏਗਾ। ਫਿਰ ਲਾਸਟ ਅਗਸਤ 'ਚ ਆਪਣੇ ਕੋਲ ਅਸੀਂ ਧਰਨਾ ਲਾਇਆ ਸੀ, ਵੀਕੇ ਸਿੰਘ ਜੀ ਆਪਣੇ ਫਾਈਨੈਂਸ਼ੀਅਲ ਕਮਿਸ਼ਨਰ ਆਏ, ਉਹਨਾਂ ਨਾਲ ਗੱਲਬਾਤ ਕੀਤੀ। ਸਭ ਤੋਂ ਵੱਡਾ ਅਧਿਕਾਰ ਵੀਕੇ ਸਿੰਘ ਜੀ ਰੱਖਦੇ ਸੀ ਕੋਆਪਰੇਸ਼ਨ ਐਫਸੀ। ਉਹਨਾਂ ਕਿਹਾ ਨਹੀਂ, ਤੁਹਾਡੇ ਨਾਲ ਧੱਕਾ ਹੋਇਆ ਹੋਇਆ ਹੈ, ਅਸੀਂ ਤੁਹਾਡੀ ਫਾਈਲ 7 ਦਿਨ ਚ ਪਾਸ ਕਰਕੇ ਭੇਜ ਦਾਂਗੇ। ਅਗਸਤ ਦੀ ਗੱਲ ਹੈਗੀ ਹੈ। ਅਸੀਂ ਆਪਣੇ ਐਜ਼ ਏ ਗੁੱਡ ਫੇਥ, ਅਸੀਂ ਇਨੋਸੈਂਟ ਮਾਈਂਡ, ਅਸੀਂ ਬਲੀਵ ਕਰਕੇ ਚਲੇ ਗਏ, ਪਰ ਅੱਜ ਦੁਬਾਰਾ ਫਿਰ ਸਾਨੂੰ 7 ਜਨਵਰੀ ਨੂੰ ਵਾਪਸ ਆਉਣਾ ਪਿਆ ਉਰੇ, ਸਾਡੀ ਅਗਸਤ ਤੋਂ ਬਾਅਦ ਫਾਈਲ ਨਹੀਂ ਪਾਸ ਕੀਤੀ।
ਠੀਕ।
ਉਦੋਂ ਵੀ ਆਪਣੇ ਵੀਕੇ ਸਿੰਘ ਜੀ ਆਪਣੇ ਰਿਟਾਇਰ ਹੋ ਚੁੱਕੇ ਸੀਗੇ। ਅਸੀਂ ਅਗਸਤ 'ਚ ਉਰੇ, ਅਸੀਂ ਦੁਬਾਰਾ 7 ਜਨਵਰੀ ਨੂੰ ਉਰੇ ਆਏ। ਪ੍ਰਧਾਨ ਸਾਹਿਬ ਨੇ ਅਸੀਂ ਮੋਰਚਾ ਲਿਆ ਵੀ ਯਾਰ ਅਸੀਂ 20 20 22 22 ਹਜ਼ਾਰ ਤੇ ਅਸੀਂ ਕੀ ਕਹਿੰਦੇ ਆਪਣੀ ਜ਼ਿੰਦਗੀ ਨਹੀਂ ਕੱਟ ਸਕਦੇ, ਪਰ ਇਸ ਸਰਕਾਰ ਪ੍ਰਾਈਵੇਟ ਸਕੂਲ ਤੋਂ ਬੱਚੇ ਸਰਕਾਰੀ ਸਕੂਲ ਚ ਲਾਤੇ, ਕਿਸੇ ਦੀ ਈਐਮਆਈ ਹੈ, ਕਿਸੇ ਦੀ ਕਿਸ਼ਤਾਂ, ਬੰਦੇ ਸਾਡੇ ਰੋਟੀ ਨਹੀਂ ਖਾ ਪਾ ਰਹੇ 12 12।
ਤੇ ਪਲਾਂਟ ਦੇ ਜਿਹੜੇ ਵੱਡੇ ਅਫਸਰ ਆ, ਉਹ ਤੁਹਾਡਾ ਸਾਥ ਦੇ ਰਹੇ ਇਹਦੇ ਵਿੱਚ?
ਸਰ, ਇਨੀਸ਼ੀਅਲੀ ਤਾਂ ਉਹ ਨਹੀਂ ਦੇ ਰਹੇ ਸੀਗੇ, ਪਰ ਇਸ ਸਟੇਜ ਤੇ ਉਹ ਦੇ ਰਿਹਾ ਵੀ ਨਹੀਂ, ਜੋ ਸਾਡੀ ਹਾਲਤ ਹੀ ਇੰਨੀ ਖਰਾਬ ਹੋ ਗਈ। ਸਰ, ਇੱਕ ਬੰਦੇ ਦੀ ਸੈਲਰੀ ਤੁਹਾਡੀ 40,000 ਬਣਨੀ ਚਾਹੀਦੀ ਹੈ, ਤੁਸੀਂ ਉਹਨੂੰ 12,000 ਰੁਪਏ ਦੇ ਰਹੇ ਹੋ ਫੋਰਮੈਨ ਨੂੰ, ਸਾਡੇ ਨੂੰ 13,000 ਰੁਪਏ ਦੇ ਰਹੇ ਹੈ। ਕਈ ਬੰਦੇ ਸਾਡੀ ਪ੍ਰੋਬੇਸ਼ਨ ਤੇ 16 ਰਹਿ ਰਹੇ ਸੀ, ਪਰ ਰੈਗੂਲਰ ਹੋਣ ਤੋਂ ਬਾਅਦ 14 ਤੇ ਆ ਗਏ।
ਹੂੰ ਹੂੰ ਹੂੰ
ਤਾਂ ਕਹਿਣ ਦਾ ਮਤਲਬ ਹੈ ਉਹ ਤੋਂ ਰਿਕਵਰੀ ਵੀ ਕੀਤੀ ਗਈ ਉਹਨਾਂ ਦੀ। ਤਾਂ ਹਾਲਾਤ ਇਹ ਨੇ ਕਿ ਬੰਦੇ 12 12 13, ਜੇ ਕਲੈਰੀਕਲ ਕੈਡਰ ਹੈ ਤਾਂ 20 22 23 24 ਹਜ਼ਾਰ ਰੁਪਏ ਰੱਖਿਆ ਗਿਆ। ਅਗਰ ਜੇ ਕੋਈ ਫੋਰਮੈਨ ਹੈ ਜਾਂ ਗਰੁੱਪ ਡੀ ਦਾ ਬੰਦਾ ਹੈ, 12 13,000 ਰੁਪਇਆ। ਭਾਜੀ, ਪੰਜਾਬ ਸਰਕਾਰ ਦਾ ਡੀਸੀ ਰੇਟ ਵੀ ਵੱਧ ਹੈ ਜੀ। ਆਪਾਂ ਲੇਬਰ ਰੇਟ ਮਾਰਕੀਟ ਜਾਈਏ ਨਾ, 700 ਰੁਪਏ ਤੇ ਮਜ਼ਦੂਰ ਮਿਲਦਾ ਹੈ, ਉਹ ਵੀ 21,000 ਰੁਪਏ ਲੈ ਲਵੇ। ਇਹ ਪੜ੍ਹੇ ਲਿਖੇ ਬੰਦੇ ਜਿਹੜੇ ਪ੍ਰੋਪਰ ਚੈਨਲ ਲਾਏ ਨੇ, ਉਹ 12,000 ਰੁਪਏ ਲੈ ਰਹੇ ਨੇ।
ਠੀਕ ਹੈ ਸਰ।
ਇਹ ਵੱਡੀ ਐਡੀ ਵੱਡੀ ਤਰਾਸਦੀ ਹੈ ਸਿਸਟਮ ਦੀ। ਸਾਡੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਜਾਂ ਮਾਨੇ ਸਾਡੀ ਮਿਲਕਫੈਡ ਮੈਨੇਜਮੈਂਟ ਨੂੰ ਵੀ ਅਸੀਂ ਕੁਝ ਗਲਤ ਨਹੀਂ ਮੰਗ ਰਹੇ, ਅਸੀਂ ਆਪਣੇ ਹੱਕ ਹੀ ਮੰਗ ਰਹੇ ਹਾਂ, ਉਹ ਬੜੇ ਜਾਇਜ਼ ਹੱਕ ਮੰਗ ਰਹੇ ਹਾਂ। ਅਸੀਂ 50% ਦਾ ਵਾਧਾ ਨਹੀਂ ਮੰਗਦੇ ਪਏ, ਅਸੀਂ ਆਪਣੇ ਹੱਕ ਮੰਗਦੇ ਪਏ ਹਾਂ।
ਪ੍ਰਧਾਨ ਜੀ।
ਠੀਕ ਹੈ ਜੀ। ਤੋਂ ਇਹੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਮੈਂ ਆਰਸੀਐਸ ਸਾਹਿਬ ਨੂੰ ਸੋਝੀ ਆਵੇ, ਸਾਡੀ ਫਾਈਲ ਜਲਦ ਤੋਂ ਜਲਦ ਪੜ੍ਹਨ ਤੇ ਸਾਨੂੰ ਸਾਡੀ ਫਾਈਲ ਵਾਪਸ ਕਰਨ, ਤਾਂ ਕਿ ਅਸੀਂ ਆਪਣੇ ਹੱਕ ਲੈ ਕੇ, ਆਪਣੀ ਸੈਲਰੀ ਵਾਧਾ ਲੈ ਕੇ ਅਸੀਂ ਵਾਪਸ ਜਾ ਸਕੀਏ। ਦੂਜੀ ਗੱਲ, ਇਹ ਅਦਾਰਾ ਫਾਰਮਰਸ ਦਾ ਹੈ। ਫਾਰਮਰ ਦਾ ਮੀਨਸ ਆਪਾਂ ਜੋ ਕੰਮ ਕਰਨੇ ਆ ਫਾਰਮਰ ਦੇ ਹੱਕ 'ਚ ਕਰਾਂਗੇ ਤੁਹਾਡਾ।
ਤੇ ਇਸ ਵਿੱਚ ਤੁਹਾਡਾ ਕਿਸਾਨ ਜਥੇਬੰਦੀ ਇਸ ਵੇਲੇ ਕੋਈ ਵੀ ਨਹੀਂ ਤੁਹਾਡੇ ਨਾਲ ਹੈਗੀ?
ਦੇਖੋ, ਅਸੀਂ ਐਵੇਂ ਹੁੰਦਾ ਕਿ ਕਿਸਾਨ ਬੰਦੀ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ, ਪਰ ਸਾਡਾ ਮਨ ਇਹ ਹੈ ਕਿ ਅਦਾਰੇ ਦਾ ਕਿਸੇ ਲੈਵਲ ਤੇ ਕੋਈ ਨੁਕਸਾਨ ਨਾ ਹੋਵੇ। ਅਸੀਂ 60 ਦਿਨ ਤੋਂ ਬੈਠੇ ਹਾਂ, ਸਾਡਾ ਜੈਂਟਲਮੈਨ ਧਰਨਾ ਹੈ, ਅਸੀਂ ਇੱਕ ਵੀ ਬੂੰਦ ਨਹੀਂ ਖਰਾਬ ਹੋਣ ਦਿੱਤੀ। ਸਾਡੇ ਕੋਲ ਆਪਣੇ ਜੀਐਮ ਸਾਹਿਬ ਆਏ ਆ, ਨਹੀਂ ਯਾਰ ਵੀ ਇਹ ਰੋਕਣਾ ਨਹੀਂ, ਇਹ ਕੰਮ ਨਹੀਂ ਕਰਨਾ। ਸਰ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ, ਤੁਸੀਂ ਸਾਨੂੰ ਕਹਿ ਦਿਓ, ਅਸੀਂ ਮਸਲਾ ਹੱਲ ਕਰਕੇ ਦਵਾਂਗੇ, ਅਸੀਂ ਪਿੱਛੇ ਹਟ ਜਾਂਦੇ ਹਾਂ। 60 ਦਿਨ ਤੋਂ ਅਸੀਂ ਲਗਾਤਾਰ ਅਸੀਂ ਸਗੋਂ ਕੋਆਪਰੇਟ ਕਰ ਰਹੇ ਹਾਂ ਉਹਨਾਂ ਨਾਲ, ਤੁਸੀਂ ਆਪਣਾ ਦੁੱਧ ਲੈ ਕੇ ਵੀ ਜਾਓ, ਪ੍ਰੋਕਿਉਰਮੈਂਟ ਵੀ ਕਰੋ ਤੇ ਮਾਲ ਵੀ ਸਿਟੀ ਸਪਲਾਈ ਵੀ ਦਿਓ, ਪਰ ਸਾਡੇ ਵੱਲ ਵੀ ਦੇਖੋ ਜਿਹੜੇ ਬੰਦੇ 60 ਦਿਨ ਤੋਂ ਉਰੇ ਬੈਠੇ ਨੇ। ਲੱਖਾਂ ਰੁਪਏ ਦਾ ਉਰੇ ਖਰਚਾ ਹੋ ਚੁੱਕਿਆ, 12 12 ਹਜ਼ਾਰ ਵਾਲੇ ਬੰਦੇ ਉਰੇ ਹਰ ਰੋਜ਼ ਚੱਲ ਕੇ ਆਉਂਦੇ ਨੇ ਆਪਣੇ ਘਰਾਂ ਤੋਂ, ਸਿਰਫ ਇਸ ਹੋਪ ਦੇ ਵਿੱਚ ਵੀ ਸਰਕਾਰ ਸਾਡੀ ਸੁਣੂਗੀ, ਮੈਨੇਜਮੈਂਟ ਸਾਡੀ ਸੁਣੂਗੀ, ਸਾਨੂੰ ਸਾਡੇ ਹੱਕ ਦੇਗੀ ਤੇ ਅਸੀਂ ਵੀ ਦੂਜੇ EMPLOYEE ਦੀ ਤਰ੍ਹਾਂ, ਸਾਡੇ EMPLOYEE already ਹੈਗੇ ਨੇ ਜਿਹੜੇ 60-60 ਹਜ਼ਾਰ ਰੁਪਏ ਲੈ ਰਹੇ ਨੇ, ਉਹਨਾਂ ਨੂੰ 60 ਦੇ ਕੇ ਸਾਨੂੰ 20 ਕਿਉਂ ਦੇ ਰਹੇ ਹੋ? ਅਸੀਂ ਤਾਂ ਪ੍ਰੋਪਰ ਚੈਨਲ ਆਏ ਹੋਏ ਹਾਂ, ਪੇਪਰ ਦੇ ਕੇ ਆਏ ਹੋਏ ਹਾਂ, ਮੈਰਿਟ ਤੇ ਆਏ ਹੋਏ ਹਾਂ।
ਠੀਕ ਹੈ।
ਇਹ ਅਸੀਂ ਕਹਿੰਦੇ ਵੀ ਸਾਡੇ ਨਾਲ ਜਿਹੜਾ ਧੱਕਾ ਹੋਇਆ ਉਹ ਖਤਮ ਕੀਤਾ ਜਾਵੇ, ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ। ਅਸੀਂ ਚਾਹੁੰਦੇ ਹਾਂ ਵੀ ਵੇਰਕਾ ਤਰੱਕੀਆਂ ਕਰੇ ਤੇ ਅਸੀਂ ਵੀ ਤਰੱਕੀਆਂ ਕਰੀਏ ਵੇਰਕਾ ਦੇ ਨਾਲ।
ਠੀਕ ਹੈ।
ਧੰਨਵਾਦ।